ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਬਣੀ ਸੱਤ ਮੈਂਬਰੀ ਕਮੇਟੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਨ੍ਹਾਂ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਪੰਦਰਾਂ ਜੂਨ ਜਾਂ ਅਠਾਰਾਂ ਜੂਨ ਨੂੰ ਇਹ ਭਰਤੀ ਮੁਕੰਮਲ ਕਰ ਲਈ ਜਾਵੇਗੀ। ਉਸ ਤੋਂ ਬਾਅਦ ਸ਼੍ਰੋਮਣੀ Akali Dal ਨੂੰ ਨਵਾਂ ਪ੍ਰਧਾਨ ਮਿਲੇਗਾ। ਹਾਲਾਂਕਿ ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਸੁਖਬੀਰ ਸਿੰਘ ਬਾਦਲ ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਕੇ, ਸਮਝੌਤਾ ਕਰਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਮਿਲ ਕੇ ਲੜ ਸਕਦੇ ਨੇ, ਕਿਉਂਕਿ ਵਾਰ-ਵਾਰ ਸਿਕੰਦਰ ਸਿੰਘ ਮਲੂਕਾ ਵੱਲੋਂ ਅਤੇ ਹੋਰ ਸ਼੍ਰੋਮਣੀ Akali Dal ਦੇ ਵੱਡੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ। ਇਸ ਨੂੰ ਲੈ ਕੇ ਹੁਣ Manpreet Ayali, ਇੱਕ ਪਾਸੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਹਰ ਪੱਧਰ ਤੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ Manpreet Ayali ਅਤੇ ਉਸ ਦੇ ਸਾਥੀਆਂ ਤੋਂ ਕਿ ਇਹ ਭਰਤੀ ਸੰਵਿਧਾਨਕ ਨਹੀਂ ਹੈ, ਇਹ ਭਰਤੀ ਸੰਵਿਧਾਨ ਨੂੰ ਜਾਂ ਭਾਰਤ ਦੇ ਚੋਣ ਕਮਿਸ਼ਨ ਨੂੰ ਮਨਜ਼ੂਰ ਨਹੀਂ ਹੈ। ਲੇਕਿਨ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ Manpreet Ayali ਦਾ ਵੱਡਾ ਬਿਆਨ ਆਇਆ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਭਾਵੇਂ ਲੱਖ ਕਹਿਣ ਕਿ ਅਸੀਂ ਅਸੂਲਾਂ ਦੀ ਗੱਲ ਕਰਦੇ ਹਾਂ, ਲੱਖ ਕਹਿਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਤੇ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਭਾਰਤੀ ਜਨਤਾ ਪਾਰਟੀ ਦਾ ਦਬਾਅ ਸੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਭਲੀ ਭਾਂਤੀ ਜਾਣਦੇ ਨੇ ਕਿ ਦਿਨ ਵੇਲੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ Akali Dal ਦੇ ਹੁੰਦੇ ਨੇ, ਜਿਵੇਂ ਹੀ ਰਾਤ ਪੈ ਜਾਂਦੀ ਪੈਂਦੀ ਹੈ ਇਹ ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਵਾਲੇ ਬਣ ਜਾਂਦੇ ਨੇ। ਜੇਕਰ ਅਸੀਂ ਗੱਲ ਕਰੀਏ ਸਭ ਤੋਂ ਜ਼ਿਆਦਾ ਲਾਹਾ ਫਾਇਦਾ ਭਾਰਤੀ ਜਨਤਾ ਪਾਰਟੀ ਤੋਂ ਕਿਸ ਨੇ ਲਿਆ ਹੈ, ਉਹ ਹੈ ਬਾਦਲ ਪਰਿਵਾਰ, ਚਾਹੇ ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਣ, ਬੀਬਾ ਹਰਸਿਮਰਤ ਕੌਰ ਬਾਦਲ ਹੋਵੇ, ਬਿਕਰਮਜੀਤ ਸਿੰਘ ਮਜੀਠੀਆ ਹੋਵੇ ਤੇ ਭਾਵੇਂ ਸੁਖਬੀਰ ਸਿੰਘ ਬਾਦਲ ਹੋਣ, ਸਭ ਤੋਂ ਜ਼ਿਆਦਾ ਲਾਹਾ ਇਹਨਾਂ ਨੇ ਲਿਆ ਹੈ। ਇਹ ਹੁਣ ਇੱਕ ਨੰਬਰ ਇੱਕ ਸੂਬੇ ਨੂੰ ਬਣਾਉਣ ਦੀਆਂ ਗੱਲਾਂ ਕਰਦੇ ਨੇ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ, ਤਾਂ ਇਹਨਾਂ ਨੇ ਆਪਣੇ ਆਪ ਨੂੰ ਨੰਬਰ ਇੱਕ ਬਣਾਇਆ ਹੈ। ਮਰਹੂਮ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ, ਯਾਨੀ ਕਿ ਇਹਨਾਂ ਦਾ ਪਰਿਵਾਰ, ਚਾਹੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੀ ਨੇ। ਲੇਕਿਨ ਇੱਧਰ Manpreet Ayali ਦੀ ਅਸੀਂ ਦਰਿਆ ਦਰਿਆ ਦਿਲੀ ਨੂੰ ਸਨਮਾ ਸਲਾਮ ਕਰਦੇ ਹਾਂ। ਪਹਿਲਾਂ ਅਸੀਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਲੀਲਾਂ ਦੇ ਵਿੱਚ ਜਵਾਬ ਦਿੱਤਾ Manpreet Ayali ਨੇ ਕਿ ਗੱਠਜੋੜ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਅਜਿਹੇ ਲੀਡਰ ਚਾਹੀਦੇ ਨੇ ਸ਼ਰਾਮ ਸ਼੍ਰੋਮਣੀ Akali Dal ਨੂੰ, ਅਜਿਹੇ ਪ੍ਰਧਾਨ ਹੋਣੇ ਚਾਹੀਦੇ ਨੇ Manpreet Ayali ਵਰਗੇ, ਜਿਹੜੇ ਕਹਿੰਦੇ ਨੇ ਕਿ ਸਾਡਾ B J P ਦੇ ਨਾਲ ਕੋਈ ਸਮਝੌਤਾ ਨਹੀਂ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਈ ਵਾਰ ਭਾਰਤੀ ਜਨਤਾ ਪਾਰਟੀ ਨੇ ਮਤੇ ਪਾਏ, ਲੇਕਿਨ ਉਹ ਸਾਰੇ ਵਾਅਦਿਆਂ ਉੱਤੇ ਖਰੇ ਨਹੀਂ ਉਤਰੇ। ਇਸ ਨੂੰ ਲੈ ਕੇ Manpreet Ayali ਕੀ ਕਹਿੰਦੇ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਦੇ ਸਬੰਧ ਵਿੱਚ?
ਤੇ ਉਹ ਉਹ ਵੋਟ ਦਾ ਬਾਈਕਾਟ ਕੀਤਾ ਗਿਆ।
ਆਪਾਂ ਵੋਟ ਨਹੀਂ ਪਾਉਣੀ।
BJP ਦੇ ਨਾਲ ਸਾਡਾ ਲੰਬਾ ਸਮਾਂ ਅਲਾਇੰਸ ਰਿਹਾ।
ਛੱਬੀ ਸਾਲ।
ਛੱਬੀ ਸਾਲਾਂ ਦੇ ਵਿੱਚ ਅਸੀਂ ਕੀ ਲਿਆ ਉਹਨਾਂ ਤੋਂ? ਸਾਡਾ ਇੱਕ ਵੀ ਸਾਡੀ ਮੰਗ ਉਹ ਪੂਰੀ ਨਹੀਂ ਕਰ ਸਕੇ। ਸਾਡੇ ਬੰਦੀ ਸਿੰਘ, ਉਹ ਤਾਂ ਪੁਰਾਣੀਆਂ ਮੰਗਾਂ ਨੇ, ਜਿਹੜੇ ਹੁਣ ਜਿਹੜੇ ਬੰਦੀ ਸਿੰਘ ਨੇ ਜਿਹੜੇ ਆ ਵੀ ਸਜ਼ਾ ਪੂਰੀ ਕਰ ਚੁੱਕੇ, ਜੇਲ੍ਹਾਂ 'ਚ ਬੰਦ ਨੇ, ਕਿਸਾਨਾਂ ਦੇ ਮਸਲੇ ਨੇ।
ਨੋਟੀਫਿਕੇਸ਼ਨ ਵੀ ਕੀਤਾ ਗੁਰੂ ਸਾਹਿਬ ਦੇ ਪੰਜ ਸੌ ਪੰਜਾਹਵੇਂ ਪੁਰਬ ਉੱਤੇ ਕਿ ਵੀ ਛੱਡਾਂਗੇ।
ਹਾਂਜੀ। ਬਿਲਕੁਲ ਜੀ। ਇਹ ਉਹ ਜਦੋਂ ਸਾਡੀਆਂ ਬਿਨਾਂ ਮੰਗਾਂ ਮੰਨੀਆਂ ਤੋਂ ਅਸੀਂ ਕਿਉਂ ਵੋਟ ਪਾਈਏ, ਜਦੋਂ ਅਸੀਂ ਅਲਾਇੰਸ ਤੋੜ ਦਿੱਤਾ ਕਿਸਾਨਾਂ ਦੇ ਮੁੱਦੇ ਲੈ ਕੇ? ਉਸ ਲਈ ਮੈਂ ਜਿਹੜੇ ਆਪਣੇ ਇਲਾਕੇ ਦੇ ਲੋਕ ਸੀ, ਜਿਨ੍ਹਾਂ ਨੇ ਮੈਨੂੰ ਇੱਦਾਂ ਦੇ ਹਾਲਾਤਾਂ 'ਚ ਚੁਣ ਕੇ ਭੇਜਿਆ, ਮੈਂ ਉਹਨਾਂ ਨੂੰ ਬੁਲਾਇਆ, ਬੁਲਾ ਕੇ ਉਹਨੇ ਰਾਏ ਲਈ ਵੀ ਇਹ ਅਧਿਕਾਰ ਵੋਟ ਦਾ ਤੁਸੀਂ ਦਿੱਤਾ ਮੈਨੂੰ, ਪੂਰੇ ਮਾਲਵੇ 'ਚੋਂ ਇੱਕ ਸੀਟ ਤੁਸੀਂ ਜਿਤਾਈ ਆ, ਕੀ ਤੁਸੀਂ ਕੀ ਚਾਹੁੰਦੇ ਹੋ?
ਹਾਂਜੀ ਹਾਂ।
ਉਹ ਸਾਰਿਆਂ ਦੇ ਇਹੀ ਸਲਾਹ ਸੀਗੀ ਕਿ ਆਪਾਂ ਨੂੰ ਇਹਦਾ ਬਾਈਕਾਟ ਕਰਨਾ ਚਾਹੀਦਾ, ਕਾਂਗਰਸ ਦੇ ਕਹਿੰਦੇ ਸੀ ਵੋਟ ਪਾ ਹੀ ਨਹੀਂ ਸਕਦੇ ਤੇ ਲੇਕਿਨ ਇਹ ਵੀ ਸਾਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਠੀਕ। ਠੀਕ।
ਸੋ ਫਿਰ ਉਹ ਮੰਨ ਕੇ ਫਿਰ ਉਹ ਬਾਕੀ ਗੁਰੂ ਸਾਹਿਬ ਦੀ ਮਿਹਰ ਹੋਈ ਤੇ ਉਹ ਉਹ ਵੋਟ ਦਾ ਬਾਈਕਾਟ ਕੀਤਾ ਗਿਆ।
ਆਪਾਂ ਵੋਟ ਨਹੀਂ ਪਾਉਣੀ।
BJP ਦੇ ਨਾਲ ਸਾਡਾ।
ਇਹ ਹੈ Manpreet Ayali ਦੀ ਦਰਿਆਦਿਲੀ, ਜਿਹੜੇ ਕਹਿੰਦੇ ਨੇ ਕਿ ਅੱਜ ਤੱਕ ਛੱਬੀ ਸਾਲ ਲਗਾਤਾਰ ਗਠਬੰਧਨ ਰਿਹਾ ਭਾਰਤੀ ਜਨਤਾ ਪਾਰਟੀ ਦੇ ਨਾਲ ਤੇ ਛੱਬੀ ਸਾਲਾਂ ਦੇ ਵਿੱਚ ਉਹਨਾਂ ਨੇ ਕੌਮ ਦਾ, ਉਹਨਾਂ ਨੇ ਸਿੱਖ ਕੌਮ ਦਾ ਕੀ ਕੀਤਾ? ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜੇ ਫੈਸਲੇ ਲਏ ਸੀ, ਉਹ ਵੀ ਨਹੀਂ ਪੂਰੇ ਕੀਤੇ ਗਏ ਤੇ ਅਸੀਂ ਕਿਉਂ ਕਰਾਂਗੇ? ਇੱਕ ਪਾਸੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਅਤੇ ਪਰਮਜੀਤ ਸਿੰਘ ਸਰਨਾ ਹੋਰਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ Manpreet Ayali ਜਿਹੜੇ ਨੇ ਉਹ ਆਰਐਸਐਸ ਭਾਰਤੀ ਜਨਤਾ ਪਾਰਟੀ ਦੇ ਬੰਦੇ ਨੇ। ਇੱਧਰ Manpreet Ayali ਦੀ ਦਰਿਆਦਿਲੀ ਦੇਖੋ, ਉਹ ਕਹਿੰਦੇ ਸਮਝੌਤਾ ਇੱਕ ਸੌ ਇੱਕ ਪਰਸੈਂਟ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਨੇ ਸਾਡਾ ਕੋਈ ਸਵਾਰਿਆ ਨਹੀਂ ਹੈ, ਵਿਗਾੜਿਆ ਹੈ ਪੰਜਾਬ ਦਾ ਅਤੇ ਪੰਜਾਬ ਦੀ ਕੌਮ ਦਾ, ਕਿਸਾਨਾਂ ਦਾ ਅਤੇ ਸਿੱਖ ਕੌਮ ਦਾ। ਧੰਨਵਾਦ।